मैं जो राइम्स कराती हूँ, इंग्लिश की राइम्स होती हैं, काफी हार्ड वर्ड्स होते हैं, मेरे बच्चों को पॉइंट टू पॉइंट याद है सारी चीजें। कैसे याद है भाई?
ਜਿਹੜੇ ਹਿਸਾਬ ਨਾਲ ਤੂੰ ਪੜਾਉਣੀ ਆ ਨਾ,
ਸਾਡੇ
ਸਾਡੇ ਵਾਲਾ ਵੀ ਤੇਰੇ ਤੋਂ ਪੜਨ ਨੂੰ ਰੈਡੀ ਆ।
ਆ ਨਹੀਂ ਸੀ ਯਾਰ, ਐਦਾਂ ਨਹੀਂ ਸੀ।
ਬਾਈ, ਇਹਨੂੰ ਲੱਗਦਾ ਇਹ ਫੇਮਸ ਆ ਹੋਈ ਆ ਵੀ ਪੜਾਉਣ ਦੇ ਤਰੀਕੇ ਕਰਕੇ।
ਇਹ- ਇਹਨੂੰ ਲੱਗਦਾ ਵੀ ਟੀਚਰ ਕਰਕੇ ਫੇਮਸ ਹੈ, ਵੀ ਟੀਚਿੰਗ ਕਰਕੇ ਫੇਮਸ ਹੋਈ ਹੋਈ ਆ ਇਹ। ਹੁਣ ਯਾਰ ਛੋਟੇ, ਮੇਰਾ ਨਾਂ ਐਵੇਂ ਲੱਗਦਾ ਯਾਰ। ਇਹ ਤੂੰ ਹੁਣ ਜਿਹੜੇ ਪੋਡਕਾਸਟ ਤੇ ਬੈਠ ਕੇ ਕਵਰ ਕਰਨਾ ਚਾਹੁੰਦੀ ਹੈ ਵੀ ਤੂੰ ਕਿਵੇਂ ਫੇਮਸ ਹੋਈ ਆ, ਉਹ ਵੀਡੀਓ ਤਾਂ ਨਹੀਂ ਕਵਰ ਹੋਣੀ ਆ।
ਨਹੀਂ ਬਾਈ, ਜਾਣੀ ਕਿ ਇਹ ਦਿਖਾਉਣੀਆਂ ਪੈਣੀਆਂ ਵੀਡੀਓ ਵੀ ਫੇਮਸ ਕਿਹੜੀ ਵਜ੍ਹਾ ਕਰਕੇ ਹੋਈ ਆ ਨਾ।
ਹਾਂ।
ਹੁਣ ਹਰ ਕੋਈ ਮੁੜ ਕੇ ਸਾਰਾ ਕੁਝ ਕਰ ਲੋ, ਐਂਡ ਤੇ ਪੋਡਕਾਸਟ ਤੇ ਬੈਠੋ ਤੇ ਬੰਦਾ ਸਹੀ ਹੋ ਜਾਵੇ।
ਸਹੀ ਹੋ ਜਾਵੇ ਹਨਾ।
ਵੀ ਮੈਂ ਤਾਂ ਐ ਕੀਤਾ, ਤੁਹਾਡੀ ਦੇਖਣ ਦੀ ਗਲਤੀ ਆ, ਤੁਸੀਂ ਗਲਤ ਦੇਖ ਰਹੇ ਹੋ।
ਹਾਂ।
ਇੱਕ ਅੱਧੀ ਵੀਡੀਓ ਲਾ ਦਿੰਦੇ, ਵੀਡੀਓ ਤਾਂ ਬਹੁਤ ਐ ਇਹਦੀਆਂ, ਦੇਖ ਕੇ ਪਤਾ ਲੱਗ
ਦੇਖ ਲਿਓ।